ਇਹ ਆ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਮੁੱਖ ਦਵਾਰ, ਗੋਲਡਨ ਗੇਟ। ਆਹ ਵੇਖੋ, ਸਾਰਾ ਹੀ ਪੇਂਟ ਲੱਥਾ ਇੱਥੋਂ ਤੋਂ। ਆਹ ਆਲੇ ਦੁਆਲੇ ਸਾਰੇ ਹੀ ਜੰਗਾਲ ਤੇ ਬੜੀ ਬੁਰੀ ਹਾਲਤ ਹੋ ਗਈ ਆ। ਪਤਾ ਨਹੀਂ ਹੁਣ ਕਿਹੜੀ ਕੰਪਨੀ ਨੂੰ ਇਹਦਾ ਟੈਂਡਰ ਦਿੱਤਾ ਸੀਗਾ ਸਾਂਭ ਸੰਭਾਲ ਦਾ ਜਾਂ ਕੀ ਸੀਗਾ। ਤੇ ਸਰਕਾਰ ਵੱਲੋਂ ਜਿਹੜੇ ਪੈਸੇ ਇੱਥੇ ਬਹੁਤ ਜ਼ਿਆਦਾ ਲਾਏ ਗਏ ਸੀ, ਇਹਦੇ ਵੱਲ ਕਦੀ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ, ਕਿਉਂਕਿ ਇੱਕ ਐਡਵਰਟਾਈਜ਼ਮੈਂਟ ਦਾ ਹੀ ਜਿਹੜਾ ਬਣਾ ਲਿਆ ਲੋਕਾਂ ਨੇ ਇੱਥੇ, ਐਡਵਰਟਾਈਜ਼ਮੈਂਟ ਲਾ ਲਾ ਕੇ ਆਪਣੀਆਂ ਤੇ ਪ੍ਰਮੋਸ਼ਨ ਕਰੀ ਜਾਂਦੇ, ਪਰ ਧਿਆਨ ਕਦੀ ਨਹੀਂ ਕਿਸੇ ਨੇ ਦਿੱਤਾ। ਜੰਗਾਲ ਵੇਖੋ, ਇਹ ਵੇਖੋ ਜੰਗਾਲ, ਕਿਉਂਕਿ ਜੇ ਇਹਨੂੰ ਬਣਾਉਣਾ ਵਾ ਤੇ ਇਸ ਦੀ ਸਾਂਭ ਸੰਭਾਲ ਵੀ ਬੜੀ ਜ਼ਰੂਰੀ ਆ। ਫਿਰ ਇਹਦਾ ਜਿਹੜੀਆਂ ਕੰਧਾਂ ਵਾ, ਆਹ ਵੇਖੋ ਥੱਲੇ ਜੰਗਾਲ ਸਾਰੇ, ਕੰਧਾਂ 'ਚ ਸਲਾਬ ਇਹਦੇ ਵੇਖੋ ਕਿਸ ਤਰ੍ਹਾਂ ਨਾਲ ਆਈ ਆ। ਪਹਿਲਾਂ ਤੇ ਮੈਂ ਇਹ ਚਾਰੇ ਪਿੱਲਰ ਇੱਕ ਇੱਕ ਕਰਕੇ ਦਿਖਾ ਦੇਣੇ ਆ। ਆਹ ਵੇਖੋ ਸਾਰਾ ਹੀ ਜੰਗਾਲ ਆਲੇ ਦੁਆਲੇ। ਇਹ ਕੰਧਾਂ ਵਾ, ਆਹ ਵੇਖੋ ਕਿੱਦਾਂ ਉੱਤੋਂ ਆਹ ਸਲਾਬ ਬਹੁਤ ਜ਼ਿਆਦਾ ਹੈ। ਆਹ ਜਿਹੜਾ ਇਹ ਦੂਜਾ ਪਿੱਲਰ ਆ, ਇਹ ਸਲਾਬ ਤੁਸੀਂ ਵੇਖ ਲਓ ਕਿੱਦਾਂ ਇਹਦੇ ਥੱਲੇ ਆਈ ਹੈ, ਕਿੱਦਾਂ ਗੰਦਾ ਆ। ਤੇ ਉਧਰਲੇ ਬੰਨੇ ਉਹ ਤੀਜਾ ਪਿੱਲਰ ਆ, ਆਹ ਵੇਖੋ ਸਲਾਬ ਤੇ ਗੰਦਗੀ ਵੇਖੋ ਥੱਲੇ। ਤੇ ਇੱਧਰ ਆਹ ਚੌਥਾ ਪਿੱਲਰ ਆ। ਐਡਵਰਟਾਈਜ਼ਮੈਂਟਾਂ ਲੱਗੀਆਂ ਇੱਥੇ, ਮਗਰ ਸਾਂਭ ਸੰਭਾਲ ਕਰਨ ਨੂੰ ਇਹਦਾ ਕਦੀ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਇਹ ਜੰਗਾਲ ਵੇਖ ਲਓ ਜੀ ਆਲੇ ਦੁਆਲੇ। ਇਹ ਬੜੀ ਮਾੜੀ ਗੱਲ ਆ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਿਹੜਾ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਆਹ ਜੰਗਾਲ ਵੇਖੋ ਸਾਰਾ। ਤੇ ਚਾਰੇ ਪਿੱਲਰ ਆ, ਚਾਰੇ ਹੀ ਪਿੱਲਰ ਚਿੱਟੇ ਹੋ ਚੁੱਕੇ ਸਲਾਬ ਦੇ ਨਾਲ। ਆ ਵੇਖੋ, ਮਤਲਬ ਕਿੰਨਾ ਬੁਰਾ ਹਾਲ ਹੈ ਇਸ ਗੋਲਡਨ ਗੇਟ ਦਾ।
ਨਾ ਇਹਨੂੰ ਕਦੀ ਧਵਾਇਆ ਹੋਣਾ ਤੇ ਨਾ ਇਹਦੀ ਕਦੀ ਸਾਂਭ ਸੰਭਾਲ ਕੀਤੀ ਕਿਸੇ ਨੇ। ਤੇ ਜੇ RTI 'ਚ ਮੰਗਿਆ ਰਿਕਾਰਡ ਤੇ ਉਹਦੇ ਵਿੱਚੋਂ ਨਿਕਲਣਾ ਕਿ ਇੱਥੇ ਪੈਸੇ ਬਹੁਤ ਜ਼ਿਆਦਾ ਦਿੱਤੇ ਗਏ ਆ, ਇਹਦੀ ਸਫਾਈ ਕਰਾਈ ਗਈ, ਪਰ ਹੁਣ ਤੱਕ ਮੈਨੂੰ ਨਹੀਂ ਲੱਗਦਾ ਕਦੀ ਸਾਫ਼ ਸਫਾਈ ਇਹਦੀ ਹੋਈ। ਪਰ ਹੁਣ ਅਸੀਂ ਜ਼ਰੂਰ ਕਰਾਂਗੇ ਇਸ ਚੀਜ਼ ਨੂੰ MP ਸਾਹਿਬ ਨੂੰ, ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਕਹਿ ਕੇ ਜੀ। ਸੋ ਦੋਸਤੋ, ਖੜ੍ਹੇ ਆਂ ਆਪਾਂ ਇਸ ਵਕਤ ਅੰਮ੍ਰਿਤਸਰ ਸਾਹਿਬ ਤੇ ਤੁਹਾਨੂੰ ਵੀਡੀਓ 'ਚ ਦਿਖਾਇਆ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਦਾ ਮੁੱਖ ਦਵਾਰ ਗੋਲਡਨ ਗੇਟ। ਇਹਦੇ ਜਿਹੜੇ ਚਾਰੇ ਪਿੱਲਰ ਆਲੇ ਦੁਆਲੇ ਜੋ ਪੁਰਾਣੀਆਂ ਇੱਟਾਂ ਨਾਨਕਸ਼ਾਹੀ ਦੇ ਨਾਲ ਬਣੇ ਆ ਤੇ ਇੱਟਾਂ ਜਿਹੜੀਆਂ ਸਲਾਬ ਦੇ ਨਾਲ ਝੜਨੀਆਂ ਸ਼ੁਰੂ ਹੋ ਗਈਆਂ, ਕਿਉਂਕਿ ਇਹ 14-15 ਦੇ ਲਾਗੇ ਬੰਨੇ ਬਣਿਆ ਸੀ। ਨਾ ਤੇ ਉਦੋਂ ਦਾ ਇਹਨੂੰ ਪੇਂਟ ਕੀਤਾ ਗਿਆ। ਹੁਣ ਆਲੇ ਦੁਆਲੇ ਦੇ ਜੰਗਾਲ ਲੱਗਣਾ ਸ਼ੁਰੂ ਹੋ ਗਿਆ ਤੇ ਉੱਪਰੋਂ ਪੇਂਟ ਲੱਥ ਵੀ ਗਿਆ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਗੁਰੂ ਨਗਰੀ ਦਾ ਮੁੱਖ ਦਵਾਰ ਆ ਗੋਲਡਨ ਗੇਟ, ਲੋਕੀ ਦੂਰੋਂ ਦੂਰੋਂ ਆਉਂਦੇ ਜਦੋਂ ਮੱਥਾ ਟੇਕਣ ਗੁਰੂ ਸਾਹਿਬ ਦੇ ਘਰ ਤੇ ਗੋਲਡਨ ਗੇਟ ਲੰਘ ਕੇ ਆਉਂਦੇ ਆ, ਤੇ ਗੋਲਡਨ ਗੇਟ ਦੀ ਮੁਰੰਮਤ ਕਰਾਉਣ ਤੇ ਸਾਫ਼ ਸਫਾਈ ਕਰਾਉਣ, ਇੰਨੀ ਮੇਰੀ ਬੇਨਤੀ ਪ੍ਰਵਾਨ ਕਰਨ, ਕਿਉਂਕਿ ਕੱਲ੍ਹ ਨੂੰ ਜੇਕਰ ਅਸੀਂ ਇਸ ਦੀ ਵਿਰਾਸਤ ਦੀ ਸਾਂਭ ਸੰਭਾਲ ਨਹੀਂ ਕਰਦੇ ਤੇ ਇਹਦਾ ਨੁਕਸਾਨ ਵੀ ਹੋ ਸਕਦਾ, ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਜਿੱਦਾਂ ਜਿੱਦਾਂ ਇੱਟਾਂ ਲੱਥ ਰਹੀਆਂ। ਤੇ ਇਹਦੀ ਮੁਰੰਮਤ ਕਰਾਉਣ, ਜਿਹੜੀ ਸਲਾਬ ਆਈ ਆ ਤੇ ਉੱਪਰ ਜਿਹੜਾ ਲੋਹੇ ਨੂੰ ਜੰਗਾਲ ਲੱਗ ਰਿਹਾ, ਇਹਦਾ ਪੇਂਟ ਕਰਾਉਣ। ਇੰਨੀਆਂ ਹੀ ਮੈਂ ਬੇਨਤੀਆਂ ਕਰਨੀਆਂ। ਬਹੁਤ ਬਹੁਤ ਧੰਨਵਾਦ।